ਸੇਵਕ ਸਿੱਖ ਪੂਜਣ ਸਭ ਆਵੈ, ਸਭ ਗਾਵੈ ਹਰ ਹਰ ਊਤਮ ਬਾਣੀ। ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੈ। ਗਾਇਆ ਹੋਇਆ ਸੁਣਿਆ ਹੋਇਆ ਉਹਨਾਂ ਦਾ ਥਾਂ ਪੈਣਾ ਹੈ। ਕਿਹਨਾਂ ਦਾ? ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ, ਜਿਨ੍ਹਾਂ ਨੇ ਗੁਰੂ ਦੀ ਆਗਿਆ ਨੂੰ ਵੀ ਸਤ ਸਤ ਕਰਕੇ ਮੰਨਿਆ, ਸਤ ਸਤ ਕਰਕੇ ਮੰਨਿਆ। ਤੇ ਗੌਰ ਕਰਿਓ ਗੁਰੂ ਸਵਾਰਿਓ, ਜੇ ਅਸੀਂ ਇਸ ਪਾਸੇ ਨੂੰ ਨਾ ਨਾ ਤੁਰੇ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੜ੍ਹਨ ਵਾਲੇ ਪਾਸੇ ਨੂੰ, ਵਿਚਾਰਨ ਵਾਲੇ ਪਾਸੇ ਨੂੰ, ਜਿਹੜਾ ਸਿੱਖੀ ਦਾ ਦੁਸ਼ਮਣ ਹੈ ਨਾ, ਉਹ ਤੇ ਆਪਣੀਆਂ ਚਾਲਾਂ ਨਿੱਤ ਚੱਲ ਰਿਹਾ। ਆ ਤੁਸੀਂ ਇੰਟਰਨੈਟ ਦੇ ਉੱਤੇ, ਫੇਸਬੁੱਕ ਦੇ ਉੱਤੇ ਵੇਖਿਆ ਹੋਣਾ ਕਿ ਅੱਜ ਕੀ ਹੋ ਰਿਹਾ। ਅੱਜ ਗੁਰੂ ਗ੍ਰੰਥ ਸਾਹਿਬ ਦੀ ਬਰਾਬਰੀ ਦੇ ਉੱਤੇ ਹੋਰ ਗ੍ਰੰਥਾਂ ਦਾ ਪ੍ਰਕਾਸ਼ ਕਰਨ ਦੀ ਦੌੜ ਲੱਗੀ ਹੋਈ ਹੈ। ਲਾਈਨ ਇੱਕ ਨਹੀਂ ਹੈ। ਮਤਾ ਕਿਤੇ ਸੋਚਿਓ ਕੋਈ ਇੱਕ ਅੱਧਾ ਗ੍ਰੰਥ ਹੋਏਗਾ ਜਿਹਦੇ ਨਾਲ ਵੀ ਕੇਵਲ ਪ੍ਰਕਾਸ਼ ਕਰਨ ਦੀ ਗੱਲ ਚੱਲ ਰਹੀ ਹੋਏਗੀ। ਲਾਈਨ ਬਹੁਤ ਲੰਬੀ ਜੇ, ਪਿੱਛੇ ਪਤਾ ਨਹੀਂ ਕਿੰਨੇ ਕੁ ਹੋਰ ਗ੍ਰੰਥ ਖਲੋਤੇ ਹੋਏ ਨੇ, ਉਹ ਆ ਰਹੇ ਨੇ। ਉਹ ਉਹਨਾਂ ਦਾ ਮਕਸਦ ਹੀ ਇਹ ਹੈ ਕਿ ਇੱਕ ਦਿਨ ਗੁਰੂ ਗ੍ਰੰਥ ਸਾਹਿਬ ਨੂੰ ਇੱਥੋਂ ਦੀ ਪਾਸੇ ਕਰਨਾ ਤੇ ਇਹਨਾਂ ਦਾ ਗੁਰੂ ਹੀ ਚੇਂਜ ਕਰ ਦੇਣਾ। ਇਹ ਕਿਹੜਾ ਪੜ੍ਹਦੇ ਨੇ? ਠੀਕ ਹੈ, ਅੱਜ ਨਹੀਂ ਕਰ ਸਕਣਗੇ, ਹੋਰ ਪੰਜਾਹ ਸਾਲਾਂ ਨੂੰ ਕਰ ਦੇਣਗੇ ਜੇ ਨਾ ਜਾਗੇ। ਅਗਲਿਆਂ ਦੀ ਦੌੜ ਤੇ ਲੱਗੀ ਹੈ ਨਾ। ਤੇ ਸਾਨੂੰ ਤਾਂ ਇਹ ਵੀ ਨਹੀਂ ਪਤਾ ਹੁੰਦਾ ਵੀ ਸਾ ਹੋ ਕੀ ਰਿਹਾ ਕੌਮ ਦੇ ਵਿੱਚ, ਹੋ ਕੀ ਰਿਹਾ, ਸਾਨੂੰ ਇਹ ਵੀ ਨਹੀਂ ਪਤਾ। ਇਹਨਾਂ ਚੀਜ਼ਾਂ ਬਾਰੇ ਤਾਂ ਸਾਨੂੰ ਘੱਟੋ ਘੱਟ ਜਾਣਕਾਰੀ ਹੋਣੀ ਚਾਹੀਦੀ ਹੈ ਕਿ ਅਸੀਂ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ, ਹੋਰ ਕਿਸੇ ਨੂੰ ਨਹੀਂ ਮੰਨਣਾ, ਬਾਕੀ ਭਾਵੇਂ ਜੋ ਮਰਜ਼ੀ ਹੋਵੇ। ਸਾਡਾ ਭਰੋਸਾ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਉੱਤੇ ਹੋਣਾ ਚਾਹੀਦਾ। ਮੇਰੇ ਅੰਦਰ ਇਹ ਵਿਚਾਰਧਾਰਾ ਦ੍ਰਿੜ ਹੋ ਜਾਵੇ, ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ, ਇੱਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ। ਪਰ ਅਗਲਿਆਂ ਨੇ ਸ਼ੁਰੂਆਤ ਕਰ ਦਿੱਤੀ ਹੈ, ਜਦ ਕਿ ਗੁਰੂ ਗ੍ਰੰਥ ਸਾਹਿਬ ਦੀ ਬਰਾਬਰੀ ਦੇ ਉੱਤੇ ਹੋਰ ਕੋਈ ਗ੍ਰੰਥ ਜਿਹੜਾ ਉਹ ਪ੍ਰਕਾਸ਼ ਨਹੀਂ ਹੋ ਸਕਦਾ, ਰੱਖਿਆ ਵੀ ਨਹੀਂ ਜਾ ਸਕਦਾ। ਪ੍ਰਕਾਸ਼ ਦੀ ਤਾਂ ਗੱਲ ਹੀ ਬੜੀ ਦੂਰ ਦੀ ਹੈ। ਪਰ ਉਹਨਾਂ ਨੂੰ ਪਤਾ ਹੈ ਨਾ ਕਿ ਇਹ ਸੁੱਤੇ ਹੋਏ ਨੇ, ਇਹ ਸੁੱਤੇ ਹੋਏ ਨੇ। ਜਦੋਂ ਸੁੱਤੇ ਹੋਈਏ ਨਾ, ਉਦੋਂ ਘਰ ਲੁੱਟਿਆ ਜਾਂਦਾ ਜੇ, ਬਹੁਤੀ ਵਾਰੀ ਘਰ ਲੁੱਟਿਆ ਜਾਂਦਾ। ਕਦੀ ਉਹ ਸਮਾਂ ਸੀਗਾ, ਆ ਪਿਛਲੇ ਸਾਲ ਦੀ ਗੱਲ ਹੀ ਹੈ ਨਾ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਪੰਜਾਬ ਦੀ ਧਰਤੀ ਦੇ ਉੱਤੇ ਪਾਵਨ ਅੰਕ ਉਹ ਪਾੜ ਦਿੱਤੇ ਗਏ ਤੇ ਗਲੀਆਂ 'ਚ ਖਿਲਾਰ ਦਿੱਤੇ ਗਏ ਸੀ। ਆਹੀ ਦਿਨ ਚੱਲਦੇ ਸੀ, ਅਕਤੂਬਰ ਦਾ ਮਹੀਨਾ ਹੀ ਸੀਗਾ। ਹਰ ਕਿਸੇ ਨੂੰ ਦੁੱਖ ਲੱਗਾ ਸੀਗਾ ਵੀ ਇਦਾਂ ਕਿਉਂ ਹੋਇਆ। ਤੇ ਗੌਰ ਕਰਿਓ, ਬੇਅਦਬੀ ਜਿਹੜੀ ਹੈ ਨਾ, ਬਾਹਰਲੇ ਤੌਰ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਦੀ ਬੇਅਦਬੀ ਹੁੰਦੀ ਹੈ, ਹਰ ਕਿਸੇ ਨੂੰ ਦੁੱਖ ਲੱਗਦਾ, ਹਰ ਕਿਸੇ ਨੂੰ ਦੁੱਖ ਲੱਗਦਾ, ਲੱਗਣਾ ਵੀ ਚਾਹੀਦਾ, ਕਿਉਂ ਹੋਵੇ ਜੀ ਬੇਅਦਬੀ। ਪਰ ਗੌਰ ਕਰਿਓ, ਜਦੋਂ ਕੇਵਲ ਬਾਹਰਲੇ ਤੌਰ ਤੇ ਹੁੰਦੀ ਹੈ ਨਾ, ਦੁੱਖ ਉਦੋਂ ਲੱਗਦਾ ਜਦੋਂ ਸਿਧਾਂਤਕ ਤੌਰ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਜਾਂਦੀ ਹੈ, ਉਦੋਂ ਕਿਸੇ ਨੂੰ ਕੋਈ ਦੁੱਖ ਨਹੀਂ ਲੱਗਦਾ।
ਸਿਧਾਂਤਕ ਤੌਰ ਤੇ ਸਮਝਦੇ ਹੋ ਗੱਲ ਕਿ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਉਲਟ ਪ੍ਰਚਾਰ ਕੀਤਾ ਜਾਂਦਾ ਹੈ ਜਾਂ ਇਸ ਗੁਰੂ ਗ੍ਰੰਥ ਸਾਹਿਬ ਦੀ ਬਰਾਬਰੀ ਦੇ ਉੱਤੇ ਹੋਰ ਗ੍ਰੰਥਾਂ ਨੂੰ ਰੱਖਿਆ ਜਾਂਦਾ ਹੈ, ਉਦੋਂ ਕਿਸੇ ਨੂੰ ਕੋਈ ਦੁੱਖ ਨਹੀਂ ਲੱਗਦਾ, ਉਦੋਂ ਸਾਰੇ ਚੁੱਪ ਕਰਕੇ ਬੈਠੇ ਹੋਏ, ਕਿਉਂਕਿ ਸੁੱਤੇ ਪਏ ਆ। ਉਦੋਂ ਕੋਈ ਵੀ ਕੁਸਕਣ ਵਾਸਤੇ ਤਿਆਰ ਨਹੀਂ। ਮੈਂ ਤਾਂ ਇੱਕ ਨਿੱਕੀ ਜਿਹੀ ਬੇਨਤੀ ਕਰਦਾ ਹੁੰਦਾ, ਤੁਸੀਂ ਕਹੋਗੇ ਵੀ ਇਹ ਗੱਲਾਂ ਸਾਨੂੰ ਕਿਉਂ ਦੱਸ ਰਹੇ ਹੋ, ਸਾਡਾ ਲੈਣਾ ਦੇਣਾ ਕੀ ਇਹਦੇ ਨਾਲ, ਅਸੀਂ ਕੀ ਕਰ ਸਕਦੇ ਹਾਂ, ਆਪਾਂ ਇਹੀ ਕਵਾਂਗੇ ਨਾ। ਅੱਜ ਮੀਡੀਆ ਦਾ ਯੁੱਗ ਹੈ, ਜੇ ਤੁਹਾਡੇ ਚੋਂ ਕੱਲਾ ਕੱਲਾ ਬੰਦਾ ਵੀ ਕੇਵਲ ਇੰਨੀ ਗੱਲ ਲੇ ਇੰਨੀ ਗੱਲ ਬੋਲ ਕੇ WhatsApp ਉੱਤੇ ਪਾਉਣੀ ਸ਼ੁਰੂ ਕਰ ਦੇਵੇ ਨਾ ਜੀ, ਸਾਡਾ ਗੁਰੂ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਹੈ, ਅਸੀਂ ਹੋਰ ਕਿਸੇ ਗੁਰੂ ਨੂੰ ਨਹੀਂ ਮੰਨਦੇ ਤੇ ਅਸੀਂ ਇਹ ਬਿਲਕੁਲ ਨਹੀਂ ਚਾਹੁੰਦੇ ਕਿ ਗੁਰੂ ਗ੍ਰੰਥ ਸਾਹਿਬ ਦੀ ਬਰਾਬਰੀ ਦੇ ਉੱਤੇ ਕਿਸੇ ਹੋਰ ਗ੍ਰੰਥ ਦਾ ਪ੍ਰਕਾਸ਼ ਹੋਵੇ, ਅਸੀਂ ਨਹੀਂ ਚਾਹੁੰਦੇ। ਜੇ ਤੁਹਾਡੇ ਚੋਂ ਕੱਲਾ ਕੱਲਾ ਬੰਦਾ ਕੇਵਲ ਇੰਨੀ ਗੱਲ ਬੋਲ ਕੇ WhatsApp ਉੱਤੇ ਪਾਉਣੀ ਸ਼ੁਰੂ ਕਰ ਦੇਵੇ ਨਾ, ਅਗਲੇ ਸੋਚਣ ਵਾਸਤੇ ਮਜਬੂਰ ਹੋ ਜਾਣਗੇ ਕਿ ਸਿੱਖ ਜਾਗ ਗਏ ਨੇ, ਹੁਣ ਜੇ ਅਸੀਂ ਇਦਾਂ ਕਰਾਂਗੇ ਤੇ ਹੋ ਸਕਦਾ ਸਾਡੇ ਵਾਸਤੇ ਖਤਰਾ ਪੈਦਾ ਹੋ ਜਾਵੇ। ਪਰ ਉਹਨਾਂ ਨੂੰ ਪਤਾ ਇੱਥੇ ਜੋ ਮਰਜ਼ੀ ਕਰ ਲਓ, ਇਹ ਤਾਂ ਬੋਲਦੇ ਵੀ ਨਹੀਂ, ਉਹਨਾਂ ਨੂੰ ਪਤਾ, ਇਸੇ ਕਰਕੇ ਤੇ ਉਹ ਕਰ ਰਹੇ ਨੇ ਕਿ ਇੰਨਾ ਕੰਮ ਵੀ ਨਹੀਂ ਕੀਤਾ ਜਾ ਸਕਦਾ। ਇੱਕ ਵੀਡੀਓ ਬਣਾ ਕੇ ਹੋਰ ਪਤਾ ਨਹੀਂ ਕੀ ਕੀ ਲੋਕੀ ਪਾਈ ਜਾਣਗੇ, ਪਿਕਨਿਕ ਤੇ ਜਾਣਗੇ ਫੋਟੋਆਂ ਪਾ ਦੇਣਗੇ, ਰਾਜਮਾ ਚਾਵਲ ਖਾਦੇ ਉਹਦੀ ਫੋਟੋ ਪਾਤੀ, ਨੂਡਲ ਖਾਦੇ ਉਹਦੀ ਫੋਟੋ ਪਾਤੀ। ਆਹ ਪੁੱਠੇ ਕੰਮ ਕਰਨ ਨੂੰ ਬਹੁਤ ਟਾਈਮ ਹੈ ਲੋਕਾਂ ਦੇ ਕੋਲ, ਇਹ ਕੰਮ ਕਰਨ ਨੂੰ ਬਹੁਤ ਟਾਈਮ ਹੈ। ਮਾਲ ਦੇ ਵਿੱਚ ਗਏ, ਉੱਥੇ ਸੈਲਫੀਆਂ ਲੈਂਦੇ ਪਏ ਨੇ। ਜੇ ਇਹ ਫੋਟੋਆਂ ਅਪਲੋਡ ਕੀਤੀਆਂ ਜਾ ਸਕਦੀਆਂ ਤੇ ਕੀ ਇੱਕ ਮਿੰਟ ਦੇ ਵਾਸਤੇ ਉਹ ਵੀਡੀਓ ਬਣਾ ਕੇ ਕੋਈ ਇਦਾਂ ਦੀ ਅਪਲੋਡ ਨਹੀਂ ਕੀਤੀ ਜਾ ਸਕਦੀ? ਆਪਣਾ ਰੋਬ ਤੇ ਦੱਸੋ ਵੀ ਅਸੀਂ ਵੀ ਗੁਰੂ ਦੇ ਸਿੱਖ ਜਿਉਂਦੇ ਹਾਂ, ਅਸੀਂ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ, ਅਸੀਂ ਹੋਰ ਕਿਸੇ ਨੂੰ ਨਹੀਂ ਮੰਨਦੇ। ਸਾਡੀ ਜ਼ਿੰਦਗੀ ਦਾ ਇਹ ਸਿਧਾਂਤ ਹੈ, ਧਰ ਜੀਅਰੇ ਇੱਕ ਟੇਕ ਤੂੰ ਲਾਹਾ ਬਿਡਾਣੀ ਆਸ, ਨਾਨਕ ਨਾਮ ਧਿਆਈਐ ਕਰ ਜਾਵੇ ਰਾਸ। ਘੱਟੋ ਘੱਟ ਇਹ ਦ੍ਰਿੜਤਾ ਤੇ ਸਾਡੇ ਅੰਦਰ ਆਵੇ ਨਾ ਵੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ ਅਸੀਂ ਕੇਵਲ ਤੇ ਕੇਵਲ। ਤੇ ਸੱਚ ਕਰਕੇ ਜਾਣਿਓ, ਕਦੀ ਸਮਾਂ ਸੀਗਾ ਜਦੋਂ ਦਰਬਾਰ ਸਾਹਿਬ ਦੇ ਵਿੱਚ ਮੂਰਤੀਆਂ ਲੱਗ ਗਈਆਂ ਸੀ। ਕਦੀ ਸਮਾਂ ਸੀਗਾ ਦਰਬਾਰ ਸਾਹਿਬ 'ਚ ਮੂਰਤੀਆਂ ਲੱਗੀਆਂ ਸੀ, ਜਿਹੜੇ ਬੇਦੀ ਸੀ ਨਾ ਆਪਣਾ ਗਧੇਲਾ ਲਾ ਕੇ ਗੁਰੂ ਗ੍ਰੰਥ ਸਾਹਿਬ ਦੀ ਬਰਾਬਰੀ ਕਰਦੇ ਸੀਗੇ। ਕਿਤੇ ਮੂਰਤੀਆਂ ਦੇ ਨਾਲ, ਤਸਵੀਰਾਂ ਦੇ ਨਾਲ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਗਿਆ। ਅੱਜ ਵੀ ਕਈ ਡੇਰਿਆਂ ਦੇ ਵਿੱਚ ਇਸੇ ਤਰ੍ਹਾਂ ਹੈ ਨਾ, ਗੁਰੂ ਗ੍ਰੰਥ ਸਾਹਿਬ ਉਹਨਾਂ ਨੇ ਰੱਖਿਆ ਹੋਇਆ, ਪਰ ਅੱਗੇ ਪਿੱਛੇ ਅਧਮ ਕੱਦ ਬਾਬਿਆਂ ਦੀਆਂ ਫੋਟੋਆਂ ਲਾਈਆਂ ਨੇ, ਆਪਣੇ ਬਾਬਿਆਂ ਦੀਆਂ ਫੋਟੋਆਂ ਲਾਈਆਂ। ਕਿਤੇ ਫੋਟੋਆਂ ਇਦਾਂ ਬਰਾਬਰੀ ਕੀਤੀ ਗਈ, ਕਿਤੇ ਬਾਬਾ ਆਪ ਬਹਿ ਗਿਆ ਗੁਰੂ ਗ੍ਰੰਥ ਸਾਹਿਬ ਦੀ ਬਰਾਬਰੀ ਦੇ ਉੱਤੇ। ਹੁਣ ਉਹਨਾਂ ਨੂੰ ਪਤਾ ਵੀ ਇਹ ਕੰਮ ਥੋੜ੍ਹਾ ਜਿਹਾ ਢਿੱਲਾ ਪੈ ਰਿਹਾ ਹੁਣ, ਕਿਉਂਕਿ ਪ੍ਰਚਾਰ ਹੋ ਰਿਹਾ ਪਖੰਡੀਆਂ ਦੇ ਖਿਲਾਫ, ਤਸਵੀਰਾਂ ਦੇ ਖਿਲਾਫ। ਉਹਨਾਂ ਨੂੰ ਲੱਗਾ ਵੀ ਸੇਮ ਟੂ ਸੇਮ ਨਾ ਇੱਕ ਹੋਰ ਗ੍ਰੰਥ ਲਿਆ ਕੇ ਬਰਾਬਰੀ ਦੇ ਉੱਤੇ ਬਹਾ ਦਿਓ। ਸਿੱਖ ਨੂੰ ਤਾਂ ਪਤਾ ਹੀ ਨਹੀਂ ਆ। ਤੁਸੀਂ ਹੁਣ ਹਜ਼ੂਰ ਸਾਹਿਬ ਹੀ ਜਾਂਦੇ ਹੋ, ਤੁਹਾਨੂੰ ਪਤਾ ਲੱਗਦਾ ਵੀ ਗੁਰੂ ਗ੍ਰੰਥ ਸਾਹਿਬ ਕਿਹੜਾ ਤੇ ਦੂਜਾ ਗ੍ਰੰਥ ਕਿਹੜਾ? ਆਪਾਂ ਤੇ ਮੱਥਾ ਟੇਕ ਕੇ ਆ ਜਾਂਦੇ ਹਾਂ ਉੱਦਾਂ ਹੀ, ਆਪਾਂ ਤੇ ਕਦੀ ਉਸ ਪਾਸੇ ਨੂੰ ਗੌਰ ਵੀ ਨਹੀਂ ਕੀਤਾ ਹੋਣਾ ਵੀ ਗੁਰੂ ਗ੍ਰੰਥ ਸਾਹਿਬ ਕਿਹੜਾ, ਦੂਜਾ ਕਿਹੜਾ। ਪਰ ਸਾਨੂੰ ਜਾਗਣਾ ਤੇ ਪਵੇਗਾ ਨਾ।
ਠੀਕ ਹੈ, ਅਸੀਂ ਉਹਨਾਂ ਦਾ ਵਿਰੋਧ ਨਹੀਂ ਕਰਦੇ, ਉਹਨਾਂ ਨੇ ਮੰਨਣਾ ਦੂਜੇ ਗ੍ਰੰਥ ਨੂੰ ਮੰਨੀ ਜਾਣ, ਸੌ ਵਾਰੀ ਮੰਨੀ ਜਾਣ, ਉਹਦੇ ਵਿੱਚ ਕੀ ਲਿਖਿਆ ਕੀ ਨਹੀਂ ਲਿਖਿਆ ਮੈਂ ਉਸ ਪਾਸੇ ਨੂੰ ਵੀ ਨਹੀਂ ਜਾਂਦਾ। ਪਰ ਇੱਕ ਗੱਲ ਗੁਰੂ ਸਵਾਰਿਓ ਚੇਤੇ ਰੱਖਿਓ, ਜੋ ਮਰਜ਼ੀ ਹੋਵੇ ਗੁਰੂ ਗ੍ਰੰਥ ਸਾਹਿਬ ਦੀ ਬਰਾਬਰੀ ਉੱਤੇ ਹੋਰ ਕੋਈ ਗ੍ਰੰਥ ਨਹੀਂ ਆ ਸਕਦਾ। ਬਸ ਵਿੱਚ ਉਹਦੇ ਕੀ ਲਿਖਿਆ ਕੀ ਨਹੀਂ ਲਿਖਿਆ ਉਹ ਬਾਅਦ ਦੀਆਂ ਗੱਲਾਂ ਨੇ, ਪਰ ਗੁਰੂ ਗ੍ਰੰਥ ਸਾਹਿਬ ਦੀ ਬਰਾਬਰੀ ਉੱਤੇ ਹੋਰ ਕੁਝ ਨਹੀਂ ਹੋ ਸਕਦਾ। ਸਾਨੂੰ ਜਾਗਣਾ ਪਏਗਾ। ਇਸ ਕਰਕੇ ਜ਼ਰੂਰ ਉੱਦਮ ਕਰੋ, ਘੱਟੋ ਘੱਟ ਇੰਨਾ ਕੁ ਕਲਿੱਪ ਬਣਾ ਕੇ ਪਾਓ, ਇੰਨਾ ਕੁ ਜ਼ਰੂਰ ਕਰੋ। ਆ ਜਿਹੜੇ ਅਸੀਂ ਇਹ ਦਿਹਾੜੇ ਮਨਾ ਰਹੇ ਨਾ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਗੁਰਤਾਗੱਦੀ ਕਿਹਨੂੰ ਦਿੱਤੀ ਸੀਗੀ? ਗੁਰੂ ਗ੍ਰੰਥ ਸਾਹਿਬ ਨੂੰ ਦਿੱਤੀ ਨਾ। ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਗੁਰਤਾਗੱਦੀ ਦਿੱਤੀ ਗਈ, ਕੀ ਕੋਈ ਹੋਰ ਗ੍ਰੰਥ ਉਸ ਸਮੇਂ ਲਾਗੇ ਹੈਗਾ ਸੀਗਾ? ਕੋਈ ਵੀ ਨਹੀਂ ਸੀਗਾ, ਕੋਈ ਵੀ ਨਹੀਂ ਸੀ। ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਨੂੰ ਗੁਰਤਾਗੱਦੀ ਮਿਲੀ ਹੈ। ਪਰ ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗੁਰਤਾਗੱਦੀ ਨੂੰ ਚੈਲੇਂਜ ਕੀਤਾ ਜਾ ਰਿਹਾ ਹੈ। ਤੇ ਜਿਹੜਾ ਸਿੱਖ ਆਪਣੇ ਸਾਰੇ ਕਰਮ ਗੁਰੂ ਦੇ ਕੋਲ ਆ ਕੇ ਕਰਦਾ ਹੈ, ਕੋਈ ਜੰਮਿਆ ਤਾਂ ਆਉਂਦਾ ਹੈ, ਕੋਈ ਮਰ ਗਿਆ ਤਾਂ ਆਉਂਦਾ ਹੈ, ਵਿਆਹ ਸ਼ਾਦੀ ਹੈ ਤਾਂ ਆਉਂਦਾ ਹੈ, ਅੱਜ ਉਹਦੇ ਗੁਰੂ ਤੇ ਐਡਾ ਵੱਡਾ ਹਮਲਾ ਹੋ ਰਿਹਾ, ਐਡਾ ਵੱਡਾ ਅਟੈਕ ਹੋ ਰਿਹਾ, ਸਿੱਖ ਸੁੱਤਾ ਪਿਆ। ਜਿਹੜੀ ਗੱਲ ਬਾਣੀ ਚ ਆਖੀ ਨਾ ਗੁਰੂ ਸਾਹਿਬ ਨੇ, ਕਹਿੰਦੇ ਸਗਲ ਸਹੇਲੀ ਆਪਣੇ ਰਸ ਮਾਤੀ, ਗ੍ਰਹਿ ਆਪਣੇ ਕੀ ਖਬਰ ਨਾ ਜਾਤੀ। ਸੁੱਤੇ ਪਏ ਆਪਾਂ, ਸਗਲ ਸਹੇਲੀ ਆਪਣੇ ਰਸ ਮਾਤੀ, ਹਰ ਕੋਈ ਆਪੋ ਆਪਣੇ ਰਸ ਦੇ ਵਿੱਚ ਮਸਤ ਹੈ ਤੇ ਘਰ ਲੁੱਟਿਆ ਜਾ ਰਿਹਾ, ਗ੍ਰਹਿ ਆਪਣੇ ਕੀ ਖਬਰ ਨਾ ਜਾਤੀ, ਇਹਨੂੰ ਖਬਰ ਹੀ ਕੋਈ ਨਹੀਂ ਹੈਗੀ। ਤੇ ਇੱਕ ਗੱਲ ਚੇਤੇ ਰੱਖਿਓ, ਜਿਸ ਦਿਨ ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੀ ਵਿਚਾਰਧਾਰਾ ਦੇ ਨਾਲੋਂ ਦੂਰ ਹੋ ਗਏ ਨਾ, ਇਹ ਗੁਰੂ ਗ੍ਰੰਥ ਸਾਹਿਬ ਦਾ ਹੀ ਫੈਸਲਾ ਜਿੱਥੇ ਗੁਰੂ ਪਾਤਸ਼ਾਹ ਕਹਿੰਦੇ ਨੇ, ਜਿਉ ਪ੍ਰਾਣੀ ਜਲ ਬਿਨ ਹੈ ਮਰਤਾ, ਤਿਉ ਸਿੱਖ ਗੁਰ ਬਿਨ ਮਰ ਜਾਈ। ਜਿਵੇਂ ਕੋਈ ਵੀ ਜੀਵ ਪਾਣੀ ਤੋਂ ਬਿਨਾਂ ਮਰ ਜਾਂਦਾ, ਤਿਵੇਂ ਜਿਹੜਾ ਸਿੱਖ ਹੈ ਨਾ, ਜੇ ਉਹਦੀ ਜ਼ਿੰਦਗੀ ਚੋਂ ਗੁਰੂ ਚਲਿਆ ਜਾਵੇ ਤੇ ਉਹ ਵੀ ਆਤਮਿਕ ਤੌਰ ਦੇ ਉੱਤੇ ਮਰ ਜਾਂਦਾ। ਸਰੀਰ ਕਰਕੇ ਜੀ ਰਿਹਾ ਹੋਵੇਗਾ ਪਰ ਆਤਮਿਕ ਤੌਰ ਦੇ ਉੱਤੇ ਮਰਿਆ ਹੋਵੇਗਾ। ਅੱਜ ਤੁਸੀਂ ਜਿਨ੍ਹਾਂ ਦੇ ਜੀਵਨ 'ਚ ਗੁਰੂ ਦੀ ਵਿਚਾਰਧਾਰਾ ਨਹੀਂ ਨਾ ਹੈਗੀ, ਬਹੁਤੇ ਲੋਕ ਤੁਸੀਂ ਸੰਸਾਰ ਵਿੱਚ ਐਸੇ ਵੇਖ ਸਕਦੇ ਹੋ ਜਿਹੜੇ ਕਿ ਕੇਵਲ ਸਰੀਰ ਕਰਕੇ ਜੀ ਰਹੇ ਨੇ, ਅੰਦਰੋਂ ਵਿਚਾਰੇ ਮਰੇ ਪਏ ਨੇ ਤੇ ਇੰਜ ਲੱਗਦਾ ਜਿਵੇਂ ਲਾਸ਼ਾਂ ਘੁੰਮ ਰਹੀਆਂ ਹੋਣ। ਵੱਡੀਆਂ ਵੱਡੀਆਂ ਪਦਵੀਆਂ ਦੇ ਉੱਤੇ ਲਾਸ਼ਾਂ ਬੈਠੀਆਂ ਨੇ, ਜਿਨ੍ਹਾਂ ਨੂੰ ਸੁੱਖ ਨਾਲ ਅਸੀਂ ਆਪਣਾ ਜਥੇਦਾਰ ਕਹਿੰਦੇ ਹਾਂ, ਲਾਸ਼ਾਂ। ਜਿਨ੍ਹਾਂ ਨੂੰ ਅਸੀਂ ਆਪਣੇ ਆਗੂ ਮੰਨਦੇ ਹਾਂ, ਉਹ ਵੀ ਲਾਸ਼ਾਂ। ਸਾਰੇ ਲਾਸ਼ਾਂ ਹੀ ਬਣੇ ਹੋਏ ਨੇ ਅੱਜ ਦੇ ਟਾਈਮ ਦੇ ਉੱਤੇ, ਕਿਉਂਕਿ ਪੱਲੇ ਗੁਰਮਤਿ ਦਾ ਸਿਧਾਂਤ ਨਹੀਂ ਨਾ। ਸੋ ਗੁਰੂ ਸਾਹਿਬ ਨੇ ਸਾਨੂੰ ਜਾਗਣ ਵਾਸਤੇ ਕਿਹਾ, ਜਾਗ ਲੇਹੋ ਰੇ ਮਨਾ ਜਾਗ ਲੇਹੋ, ਕਹਾਂ ਗਾਫਲ ਸੋਇਆ। ਮਨਾ ਹੁਣ ਜਾਗ, ਕਿਉਂ ਸੁੱਤਾ ਪਿਆ? ਜੇ ਜਾਗ ਪਏਗਾ ਤੇ ਆਪਣੇ ਘਰ ਨੂੰ ਬਚਾ ਲਏਗਾ, ਅਮੀਰ ਰਹਿ ਜਾਏਗਾ, ਪਰ ਜੇ ਤੂੰ ਜਾਗਿਆ ਨਾ ਤੇ ਗਰੀਬੀ ਵਾਲੇ ਪਾਸੇ ਨੂੰ ਤੈਨੂੰ ਤੁਰਨਾ ਪੈ ਜਾਣਾ ਹੈ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਤੇ ਇਹ ਗੱਲ ਕਹਿੰਦੇ ਨੇ, ਕਹਿੰਦੇ ਮੈਂ ਤੇ ਅਮੀਰ ਹੋ ਗਿਆ, ਹਮ ਧਨਵੰਤ ਭਾਗਠ ਸੱਚ ਨਾਏ। ਮੈਂ ਅਮੀਰ ਹੋਇਆ। ਕਿਵੇਂ ਅਮੀਰ ਹੋਇਆ? ਮੈਂ ਅਮੀਰ ਹੋਇਆ ਚੰਗੇ ਗੁਣਾਂ ਦਾ ਖਜ਼ਾਨਾ ਪ੍ਰਾਪਤ ਕਰਕੇ। ਮੇਰੇ ਵਾਸਤੇ ਆਹੀ ਧਨ ਹੈ। ਤੇ ਇਸ ਧਨ ਦੀ ਗੱਲ ਜਦੋਂ ਬਾਣੀ ਦੇ ਵਿੱਚ ਆਈ ਨਾ, ਤੇ ਗੁਰੂ ਸਾਹਿਬ ਨੇ ਇਹ ਗੱਲ ਆਖੀ, ਕਬੀਰ ਲੂਟਣਾ ਹੈ ਤੋ ਲੂਟ ਲੈ, RAM ਨਾਮ ਹੈ ਲੂਟ। ਕਹਿੰਦੇ ਉਹ ਭਲਿਆ, ਤੂੰ ਹੋਰ ਲੁੱਟਾਂ ਬੜੀਆਂ ਪਾਉਂਦਾ, ਹੋਰ ਤੂੰ ਲੁੱਟ ਖੋਹ ਬਹੁਤ ਕਰਦਾ, ਪਰ ਜੇ ਵਾਕਈ ਲੁੱਟਣਾ ਨਾ ਤੇ ਆ ਚੰਗੇ ਗੁਣਾਂ ਦਾ ਖਜ਼ਾਨਾ ਪਿਆ, ਆ ਤੇ ਲੁੱਟ ਲੈ। ਵੇਖੋ ਲਫ਼ਜ਼ ਕਿੰਨੇ ਵਧੀਆ ਵਰਤੇ ਨੇ, ਕਬੀਰ ਲੂਟਣਾ ਹੈ ਤੋ ਲੂਟ ਲੈ, RAM ਨਾਮ ਹੈ ਲੂਟ। ਆਹ ਲੁੱਟ ਪਾ ਇੱਥੇ, ਪਰ ਇੱਥੇ ਲੁੱਟ ਕੋਈ ਨਹੀਂ ਜੇ ਪਾਉਂਦਾ। ਚੰਗੇ ਗੁਣਾਂ ਦੀ ਲੁੱਟ ਨਹੀਂ ਨਾ ਕੋਈ ਪਾਉਂਦਾ, ਇੱਥੇ ਨਹੀਂ ਆ ਰਿਹਾ ਕੋਈ ਵੀ। ਹੋਰ ਪਾਸੇ ਬੰਦਾ ਕਹਿੰਦਾ ਬਾਕੀ ਸਭ ਕੁਝ ਲੁੱਟ ਲਵਾਂ, ਇਸ ਪਾਸੇ ਗੁਰੂ ਸਾਹਿਬ ਆਪ ਇਨਵਾਈਟ ਕਰ ਰਹੇ ਨੇ, ਆ ਜਾ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਇਹ ਤਾਂ ਗੁਰੂ ਸਾਹਿਬ ਇਨਵਾਈਟ ਕਰਦੇ ਪਏ ਸਾਨੂੰ, ਪਰ ਇੱਥੇ ਆਉਣ ਵਾਸਤੇ ਬੰਦਾ ਤਿਆਰ ਨਹੀਂ। ਗੁਰੂ ਅਰਜਨ ਸਾਹਿਬ ਕਹਿੰਦੇ ਵੀ ਮੈਂ ਤੇ ਧਨਾਢ ਹੋ ਗਿਆ, ਮੈਂ ਤੇ ਅੰਦਰੋਂ ਅਮੀਰ ਹੋ ਗਿਆ, ਚੰਗੇ ਗੁਣਾਂ ਦਾ ਖਜ਼ਾਨਾ ਲੈ ਕੇ ਮੈਂ ਅੰਦਰੋਂ ਅਮੀਰ ਹੋਇਆ। ਹਮ।